ਜੈ ਭੀਮ ਮੰਚ ਵੱਲੋਂ ਇੱਕ ਬਾਈਕ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੈਂਕੜੇ ਅੰਬੇਡਕਰ ਪ੍ਰੇਮੀਆਂ ਵੱਲੋਂ ਸ਼ਿਰਕਤ ਕੀਤੀ ਗਈ। ਇਹ ਬਾਈਕ ਰੈਲੀ ਨਗਰ ਕੌਂਸਲ ਰਾਜਪੁਰਾ ਤੋਂ ਸ਼ੁਰੂ ਹੋ ਕੇ ਰਾਜਪੁਰਾ ਦੇ ਬਾਜ਼ਾਰਾਂ ਵਿੱਚੋਂ ਦੀ ਹੁੰਦੀ ਹੋਈ ਅੰਬੇਡਕਰ ਚੌਂਕ ਤੇ ਸਮਾਪਤ ਹੋਈ। ਇਸ ਬਾਈਕ ਰੈਲੀ ਦਾ ਮੁੱਖ ਆਕਰਸ਼ਣ ਬਾਬਾ ਸਾਹਿਬ ਦੇ ਭਜਨ ਤੇ ਉਹਨਾਂ ਦੀ ਫੋਟੋ ਲੱਗੇ ਝੰਡੇ ਸੀ। ਇਸ ਬਾਈਕ ਰੈਲੀ ਵਿੱਚ ਵਿਸ਼ੇਸ਼ ਤੌਰ ਤੇ ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸੁੱਖੀ, ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਬੀਰ ਨਾਹਰ ਵੱਲੋਂ ਪਹੁੰਚੇ ਅੰਬੇਡਕਰ ਪ੍ਰੇਮੀਆਂ ਦਾ ਸਵਾਗਤ ਕੀਤਾ ਗਿਆ। ਇਸ ਰੈਲੀ ਵਿੱਚ ਨਗਰ ਕੌਂਸਲ ਰਾਜਪੁਰਾ ਦੇ ਪ੍ਰਧਾਨ Narinder Shastri, All School Parent Association ਦੇ ਪ੍ਰਧਾਨ ਗੁਰਪ੍ਰੀਤ ਸਿੰਘ ਧਮੋਲੀ, ਪੂਰਬ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਰੁਪਿੰਦਰ ਰੂਬੀ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਸੁੱਖੀ ਜੀ, ਅੱਜ ਬਾਈਕ ਰੈਲੀ ਕੱਢੀ ਜਾ ਰਹੀ ਹੈ, ਕਿਸ ਉਪਲਕਸ਼ ਦੇ ਵਿੱਚ ਕੱਢੀ ਜਾ ਰਹੀ ਹੈ?
ਦੇਖੋ, ਬਾਬਾ ਸਾਹਿਬ ਅੰਬੇਦਕਰ ਜੀ ਦਾ 134ਵਾਂ ਜਿਹੜਾ ਜਨਮ ਦਿਹਾੜਾ ਹੈ, ਉਹ 14 ਤਰੀਕ ਨੂੰ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ ਅਤੇ ਸਾਡੀ ਵੀ ਅਲੱਗ-ਅਲੱਗ ਜਥੇਬੰਦੀਆਂ ਜਿਹੜੀ 14 ਤਰੀਕ ਨੂੰ ਪ੍ਰੋਗਰਾਮ ਕਰ ਰਹੀਆਂ, ਉਸ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਅੱਜ ਦਾ ਉਪਰਾਲਾ ਅੱਜ ਅਸੀਂ 11 ਤਰੀਕ ਨੂੰ ਮਨਾ ਲਿਆ ਸੀਗਾ ਅਤੇ ਅੱਜ ਅਸੀਂ ਜਿਹੜਾ ਬਾਬਾ ਸਾਹਿਬ ਸਮਰਪਿਤ ਬਾਈਕ ਰੈਲੀ ਕੱਢ ਰਹੇ ਹਾਂ ਜੀ।
ਸੁੱਖੀ ਜੀ, ਇੱਕ ਜਿਹੜੇ ਪੰਨੂ ਵਰਗੇ ਸ਼ਰਾਰਤੀ ਬੰਦੇ ਜਿਹੜੇ ਉਹ ਬਾਹਰੋਂ ਬੈਠ ਕੇ ਮਤਲਬ ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦੇ ਆ, ਜਿਵੇਂ ਉਹਨੇ ਹੁਣ ਕਿਹਾ ਕਿ 14 ਤਰੀਕ ਨੂੰ ਜਿਹੜਾ ਹੈ ਮੂਰਤੀ ਜਿਹੜਾ ਤੋੜ ਕੇ ਲਿਆਏਗਾ, ਉਹਨੂੰ 10 ਲੱਖ ਰੁਪਏ ਦਿੱਤਾ ਜਾਏਗਾ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਨੂ ਦਾ ਇੱਕ ਕੁੱਤਾ ਹੈ ਜਿਹਦਾ ਕੰਮ ਸ਼ੁਰੂ ਤੋਂ ਭੌਂਕਣਾ ਹੀ ਹੈ। ਇਹੋ ਜਿਹੇ ਕੁੱਤਾ ਸਿਰਫ ਇੱਕ ਲਾਈਮਲਾਈਟ ਲੈਣ ਲਈ, ਅੱਜ ਉਹਨੂੰ ਇਹ ਗੱਲ ਪਤਾ ਕਿ ਬਾਬਾ ਸਾਹਿਬ ਅੰਬੇਦਕਰ ਹੈ, ਅਗਰ ਉਹਨਾਂ 'ਤੇ ਕੋਈ ਟਿੱਪਣੀ ਕਰ ਦਿੰਦੇ ਆ ਤਾਂ ਕਰੋੜਾਂ ਦੇ ਰੂਪ ਵਿੱਚ ਜਿਹੜੀ ਉਹਦੀ ਪੋਸਟਾਂ ਸ਼ੇਅਰ ਹੁੰਦੀਆਂ ਅਤੇ ਉਸ ਨੂੰ ਇੱਕ ਲਾਈਮਲਾਈਟ ਮਿਲਦੀ ਹੈ। ਇਸ ਨੇ ਬੰਦੇ ਨੇ ਸਿਰਫ ਅਤੇ ਸਿਰਫ ਜਿਹੜੀ ਇੱਥੇ ਦੀ ਏਜੰਸੀਆਂ ਅਤੇ ਉਹਦਾ ਅੱਜ ਇਹ ਜਿਹੜਾ ਆ ਕਠਪੁਤਲੀ ਬਣਿਆ ਹੋਇਆ, ਕਿਉਂਕਿ ਪਿੱਛੇ ਦੋ ਜਿਹੜੇ ਦੇਖੋ ਉੱਥੇ ਖਾਲਿਸਤਾਨੀ ਮਾਰ ਦਿੱਤੇ ਗਏ ਸੀਗੇ ਅਤੇ ਇਹ ਜਿਹੜਾ ਆ ਏਜੰਸੀਆਂ ਦੇ ਘੁੱਟਨੇ ਟੇਕ ਆਇਆ ਅਤੇ ਇਹ ਏਜੰਸੀਆਂ ਨੂੰ ਕਹਿ ਰਿਹਾ ਕਿ ਜਿਵੇਂ ਤੁਸੀਂ ਮੈਨੂੰ ਕਹਿੰਦੇ ਹੋ, ਅਤੇ ਏਜੰਸੀਆਂ ਦੀ ਕਿਆ ਸ਼ੁਰੂ ਤੋਂ ਤੁਸੀਂ ਵੀ ਦੇਖ ਰਹੇ ਹੋ 15-20 ਸਾਲ ਤੋਂ ਇੱਕ ਹੀ ਮਨਸ਼ਾ ਹੈ ਕਿ ਪੰਜਾਬ ਨੂੰ ਅਸਥਿਰ ਕਰਿਆ ਜਾਏ, ਮਗਰ ਇਸ ਵਰਗੇ ਕੁੱਤੇ ਦੇ ਕਹਿਣ 'ਤੇ ਕੁਛ ਨਹੀਂ ਹੋਏਗਾ। ਇੱਥੇ ਜਿਹੜਾ ਭਾਈਚਾਰਕ ਸਾਂਝ ਹੈ ਦਲਿਤਾਂ ਦੀ, ਸਿੱਖਾਂ ਦੀ, ਮੁਸਲਮਾਨਾਂ ਦੀ, ਕ੍ਰਿਸਚਨਾਂ ਦੀ, ਉਹ ਜਿਵੇਂ ਪਹਿਲਾਂ ਬਰਕਰਾਰ ਸੀਗੀ। ਤੁਸੀਂ ਦੇਖੋ ਕਿਸਾਨੀ ਅੰਦੋਲਨ 'ਚ ਕਿਵੇਂ ਸਾਰਿਆਂ ਨੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ। ਇਹ ਇਸ ਵਰਗੇ ਜਿਹੜੇ ਕੁੱਤਿਆਂ ਦੇ ਕਹਿਣ ਤੋਂ ਕੁਛ ਨਹੀਂ ਹੋਣਾ। ਅਤੇ ਅਗਰ ਇਹਦੇ 'ਚ ਹਿੰਮਤ ਹੈ ਕਿ ਦੂਜੇ ਮਾਂ ਦੇ ਧੀ ਨੂੰ ਪੁੱਤਾਂ ਨੂੰ ਕਾਹਨੂੰ ਇਹ ਚੱਕਰਾਂ 'ਚ ਪਾ ਰਿਹਾ, ਇਹਦੇ 'ਚ ਹਿੰਮਤ ਆ ਜੇ ਪੰਜਾਬ 'ਚ ਅਤੇ ਆ ਕੇ ਦੇਖ ਲੈ, ਬੇਅਦਬੀ ਕਰਕੇ ਲੁਕ ਛਿਪ ਕੇ ਜਿਹੜੇ ਆ ਉਹ ਚੂਹੇ ਕੰਮ ਕਰਦੇ ਆ, ਅਤੇ ਉਹ ਚੂਹਾ ਹੈ ਜਿਹੜਾ ਇੱਕ ਬਿਆਨ ਦੇ ਕੇ ਦੁਬਾਰਾ ਆਪਣੀ ਖੁੱਡ 'ਚ ਲੁਕ ਜਾਂਦਾ।
ਪਹਿਲਾਂ ਵੀ ਆਪਣੇ ਜਿਹੜੇ ਬੇਅਦਬੀ
ਦੇਖੋ, ਇੱਥੇ ਦਾ ਪ੍ਰਸ਼ਾਸਨ ਜਿਹੜਾ ਆ ਉਹ ਬਿਲਕੁਲ ਸਿਫਰ ਹੈ। ਮੈਂ ਦੁਬਾਰਾ ਇਹ ਗੱਲ ਕਹਿ ਰਿਹਾ, ਇੱਥੇ ਦਾ ਪ੍ਰਸ਼ਾਸਨ ਬਿਲਕੁਲ ਸਿਫਰ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ 4 ਮਹੀਨਿਆਂ ਦੇ ਵਿੱਚ ਦੋ ਵਾਰ ਐਸਡੀਐਮ ਸਾਹਿਬ ਨੂੰ ਖੁਦ ਲਿਖ ਕੇ ਲੈਟਰ ਦਿੱਤੀ ਹੈ ਕਿ ਇੱਥੇ ਜਿਹੜੇ ਕੈਮਰੇ ਆ ਬਿਲਕੁਲ ਠੀਕ ਤਰੀਕੇ ਨਾਲ ਚੱਲ ਨਹੀਂ ਰਹੇ ਅਤੇ ਇੱਥੇ ਕੋਈ ਘਟਨਾ ਦੁਬਾਰਾ ਵੀ ਹੋ ਸਕਦੀ ਹੈ। ਅਤੇ ਪਰ ਉਹਨਾਂ ਦੇ ਜਿਹੜੀ ਹੈ ਬਿਲਕੁਲ ਵੀ ਕੰਨ 'ਤੇ ਜੂੰ ਨਹੀਂ ਰੇਂਗ ਰਹੀ। ਕਿਸੇ ਅਫਸਰ ਵੱਲੋਂ ਸਾਨੂੰ ਬਿਲਕੁਲ ਬੁਲਾਇਆ ਨਹੀਂ ਗਿਆ, ਸਾਨੂੰ ਕੋਈ ਜਿਹੜੀ ਸੰਤੁਸ਼ਟੀ ਨਹੀਂ ਦਵਾਈ ਗਈ ਕਿ ਇੱਥੇ ਕੈਮਰੇ ਚੱਲ ਰਹੇ ਨਹੀਂ ਚੱਲ ਰਹੇ। ਅਤੇ ਇਹ ਜਿਹੜੇ ਹੈ ਇਹ ਚਾਹੁੰਦੇ ਆ ਅਸਲ 'ਚ ਰਾਜਪੁਰੇ ਵਿੱਚ ਦਲਿਤ ਸਮਾਜ ਆਪਣੀ ਤਾਕਤ ਦਿਖਾਵੇ, ਜਿਸ ਤਾਕਤ ਦੇਖ ਕੇ ਫਿਰ ਇਹ ਬਾਅਦ 'ਚ ਹੋ ਸਕਦਾ ਅੱਗੇ ਅੱਗੇ ਪਿੱਛੇ ਫਿਰ ਇਹ ਸਾਡੇ, ਮਗਰ ਅਸੀਂ ਉਹ ਕੰਮ ਚਾਹੁੰਦੇ ਨਹੀਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਕੋਈ ਗਰਮ ਗੱਲ ਨਾਲ ਕੋਈ ਭਾਈਚਾਰਕ ਸਾਂਝ ਵਿਗੜੇ। ਮਗਰ ਇੱਥੇ ਦਾ ਪ੍ਰਸ਼ਾਸਨ ਜਿਹੜਾ ਬਾਰ-ਬਾਰ ਸਾਡਾ ਜਿਹੜਾ ਸਬਰ ਨੂੰ ਹੈ ਜਿਹੜਾ ਇਮਤਿਹਾਨ ਲੈ ਰਿਹਾ ਸਾਡਾ, ਲੱਗਦਾ ਸਾਨੂੰ ਕਿ ਇਹ ਚਾਹੁੰਦਾ ਕਿ ਇਹ ਕੋਈ ਨਾ ਕੋਈ ਉਗਰ ਅੰਦੋਲਨ ਇੱਥੇ ਹੋਏ।
ਕਿਉਂਕਿ ਜੀ ਇਹ ਕਿੱਥੋਂ ਤੋਂ ਕਿੱਥੋਂ ਤੱਕ ਦਾ ਪਲਾਨ ਹੈ ਜਿਹੜਾ?
ਦੇਖੋ, ਇਹ ਸਾਡੀ ਰੈਲੀ ਹੈ ਜਿਹੜੀ ਇੱਥੇ ਦੇ ਮੁੱਖ ਮੁੱਖ ਜਿਹੜੇ ਬਾਜ਼ਾਰਾਂ ਦੇ ਵਿੱਚੋਂ ਹੋ ਕੇ ਘੁੰਮ ਰਹੀ ਹੈ, ਅਤੇ ਜਿਹੜੇ ਪੰਨੂ ਵਰਗੇ ਆ ਅਸੀਂ ਉਹਨਾਂ ਨੂੰ ਵੀ ਦਿਖਾਉਣ ਜਾ ਰਹੇ ਹਾਂ ਕਿ ਇਹਦਾ ਇੱਕ ਛੋਟੀ ਜਿਹੀ ਝਲਕ ਹੈ, ਜਾਂ ਫਿਰ ਰਾਜਪੁਰੇ ਆ ਕੇ ਦੇਖ ਲੈ ਜਾਂ ਪੰਜਾਬ ਜਿੱਥੇ ਉਸਕਾ ਦਿਲ ਕਰਦਾ ਦਿਨ ਦਿਹਾੜੇ ਟਾਈਮ ਰੱਖ ਲਏ, ਅਸੀਂ ਉੱਥੇ ਆਵਾਂਗੇ। ਅਤੇ ਇਹ ਸਿਰਫ ਇੱਕ ਛੋਟਾ ਜਿਹਾ ਸ਼ਕਤੀ ਪ੍ਰਦਰਸ਼ਨ ਹੈ ਕਿ ਛੋਟੇ ਜਿਹੇ ਜਿਹੜੇ ਸਮਾਜ ਦੇ ਜਿਹੜੇ ਆਗੂਕਾਰ ਵੱਲੋਂ, ਜਿਸ ਦਿਨ ਅਸੀਂ ਸਾਰਾ ਸਮਾਜ ਇਕੱਠਾ ਹੋਏਗਾ ਇਹ ਪੰਨੂ ਫੰਨੂ ਵਰਗੇ ਤਾਂ ਉੜਦੇ ਫਿਰਨਗੇ ਜੀ।
ਰੈਲੀ ਸਮਾਪਤੀ ਕਿੱਥੇ ਹੋਏਗੀ?
ਰੈਲੀ ਦੀ ਸਮਾਪਤੀ ਬਾਬਾ ਸਾਹਿਬ ਅੰਬੇਦਕਰ ਚੌਂਕ 'ਤੇ ਹੋਏਗੀ। ਉੱਥੇ ਸਾਡੇ ਜਿਹੜੇ ਹੋਰ ਜਥੇਬੰਦੀਆਂ ਉਹ ਵੀ ਪਹੁੰਚ ਰਹੀਆਂ ਅਤੇ ਉੱਥੇ ਅਸੀਂ ਜਿਹੜੇ ਉਸ ਤੋਂ ਬਾਅਦ ਲੱਡੂ ਵੰਡ ਕੇ ਇਹਨੂੰ ਸਮਾਪਤ ਕਰਾਂਗੇ ਜੀ।
ਅੱਜ ਜਿਹੜੀ ਬਾਈਕ ਰੈਲੀ ਕੱਢੀ ਜਾ ਰਹੀ ਹੈ ਸੁੱਖੀ ਵੱਲੋਂ।
ਅੱਜ ਸਾਡੇ ਮਿੱਤਰ ਸੁਖਵਿੰਦਰ ਸੁੱਖੀ ਜੀ ਵੱਲੋਂ ਡਾਕਟਰ Bhim Rao Ambedkar ਜੀ ਦੇ 134ਵੇਂ ਦਿਹਾੜੇ ਮੌਕੇ ਜਿਹੜੀ ਅੱਜ ਬਾਈਕ ਰੈਲੀ ਕੱਢੀ ਜਾ ਰਹੀ ਹੈ, ਇਹ ਬਹੁਤ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜਦੋਂ ਅਸੀਂ ਆਪਣੇ ਜਿਹੜੇ ਵੱਡੇ ਵਡੇਰੇ ਜਿਨ੍ਹਾਂ ਨੇ ਸਾਨੂੰ ਅੱਜ ਇੱਥੇ ਤੱਕ ਪਹੁੰਚਾਇਆ, ਖਾਸ ਕਰਕੇ ਭਾਰਤ ਦੀ ਰਾਜਨੀਤੀ ਨੂੰ ਜਿਹੜੀ ਦਿਸ਼ਾ ਹੈ ਉਹ ਡਾਕਟਰ Bhim Rao Ambedkar ਜੀ ਨੇ ਦਿੱਤੀ ਹੈ, ਕਿਉਂਕਿ ਅੱਜ ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹਨਾਂ ਦੇ ਲਿਖਿਆ ਹੋਇਆ, ਅਤੇ ਡਾਕਟਰ Bhim Rao Ambedkar ਜੀ ਬਹੁਤ ਹੇਠਲੇ ਵਰਗ ਤੋਂ ਉੱਠ ਕੇ ਦੇਸ਼ ਦੇ ਸਭ ਤੋਂ ਜਿਹੜਾ ਸਾਡਾ ਸੰਵਿਧਾਨ ਹੈ ਲਿਖਿਆ ਉਹਨਾਂ ਨੇ, ਇੰਨੇ ਪੜ੍ਹੇ ਲਿਖੇ ਇਨਸਾਨ ਹੋਏ ਨੇ ਅਤੇ ਉਹਨਾਂ ਨੇ ਪੂਰੇ ਆਪਣੇ ਜਿਹੜੇ ਸਮਾਜ ਹੈ ਉਹਨੂੰ ਹੱਕ ਦਵਾਏ ਨੇ। ਅਤੇ ਅੱਜ ਜਿੱਥੇ ਇਹ ਅੱਜ ਦਲਿਤ ਸਮਾਜ ਉਚਾਈਆਂ 'ਤੇ ਪਹੁੰਚ ਰਿਹਾ, ਉਹਨਾਂ ਦੀ ਦੇਣ ਹੈ, ਅਤੇ ਉਹਨਾਂ ਨੂੰ ਯਾਦ ਕਰਨਾ ਇੱਕ ਚੰਗੇ ਉਹਨਾਂ ਦਾ ਜਿਹੜਾ ਆਪਣੇ ਪੁੱਤ ਪੋਤਰੇ ਹੁੰਦੇ ਆ, ਮਤਲਬ ਕਿ ਉਹਨਾਂ ਦੇ ਵੰਸ਼ਜ, ਉਹਨਾਂ ਦਾ ਇਹ ਮਤਲਬ ਕਿ ਆਪਣਾ ਕਰਤੱਵ ਵੀ ਬਣਦਾ ਅਤੇ ਬਹੁਤ ਸ਼ਲਾਘਾਯੋਗ ਸੁਖਵਿੰਦਰ ਸਿੰਘ ਸੁੱਖੀ ਜੀ ਅਤੇ ਉਹਨਾਂ ਦੀ ਜਿਹੜੀ ਸਮੂਹ ਟੀਮ ਹੈ ਉਹਨਾਂ ਵੱਲੋਂ ਜਿਹੜਾ ਕੀਤਾ ਜਾ ਰਿਹਾ, ਇਹਨਾਂ ਦੀ ਅਸੀਂ ਸਾਰੀ ਪ੍ਰਸ਼ੰਸਾ ਕਰਦੇ ਹਾਂ ਅਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਅੱਜ ਉਹਨਾਂ ਨੇ ਸਾਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ ਅਤੇ ਅਸੀਂ ਵੀ ਇਹਨਾਂ ਦਾ ਪੂਰਾ ਸਹਿਯੋਗ ਕਰਦੇ ਰਹਾਂਗੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸੁੱਖੀ ਜੀ ਨੇ ਜੋ ਡਾਕਟਰ ਭੀਮ ਰਾਓ ਜੀ ਅੰਬੇਦਕਰ ਉਹਨਾਂ ਦੀ ਜਿਹੜੀ 134ਵੀਂ ਜਯੰਤੀ ਦੇ ਉੱਤੇ ਅੱਜ ਮੋਟਰਸਾਈਕਲ ਰੈਲੀ ਕੱਢੀ ਹੈ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਜਿਹੜਾ ਉਪਰਾਲਾ ਇਹ ਕਰ ਰਹੇ ਹੈ, ਕਿਉਂਕਿ ਸੰਵਿਧਾਨ ਦੇ ਰਚਨਾਤਮਕ ਤਾਂ ਹੈ ਹੀ ਸੀ, ਉਹਦੇ ਨਾਲ ਨਾਲ ਹਰ ਵਰਗ ਵਾਸਤੇ ਡਾਕਟਰ ਸਾਹਿਬ ਨੇ, ਡਾਕਟਰ Bhim Rao Ambedkar ਜੀ ਨੇ ਕੰਮ ਕੀਤਾ। ਦੇਸ਼ ਦਾ ਸੰਵਿਧਾਨ ਜੋ ਅੱਜ ਵੀ ਚੱਲ ਰਿਹਾ, ਮੈਂ ਸਮਝਦਾ ਖਾਸ ਕਰਕੇ ਪਛੜੇ ਵਰਗ ਨੂੰ, ਦਲਿਤ ਵਰਗ ਨੂੰ ਉਹਨਾਂ ਨੇ ਜਿਹੜਾ ਰਾਈਟ ਦਵਾਇਆ, ਉਹਨਾਂ ਦੇ ਜਿਹੜੇ ਕਾਨੂੰਨ ਜਿਹੜੇ ਬਣਾਏ, ਉਹਨਾਂ ਵਾਸਤੇ ਮੈਂ ਉਹਨਾਂ ਨੂੰ ਸ਼ਤ ਸ਼ਤ ਪ੍ਰਣਾਮ ਕਰਦਾ ਔਰ ਸ਼ਲਾਘਾ ਕਰਦਾ ਮੈਂ ਆਪਣੇ ਭਰਾ ਦੀ ਔਰ ਸਾਰੀ ਇਹਨਾਂ ਦੀ ਟੀਮ ਦੀ, ਸੁੱਖੀ ਜੀ ਦੀ, ਜੋ ਇਹ ਬਾਈਕ ਰੈਲੀ ਕੱਢ ਰਹੇ ਹੈ ਔਰ ਸਮੇਂ-ਸਮੇਂ 'ਤੇ ਵੱਖ-ਵੱਖ ਉਪਰਾਲੇ ਕਰਦੇ ਰਹਿੰਦੇ ਆ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਸਾਰੇ ਆਪਣੇ ਇੱਥੇ ਭਰਾਵਾਂ ਨੂੰ ਮੁਬਾਰਕਬਾਦ ਦਿੰਦਾ।
ਅੱਗੇ ਕਰੋ।
ਅੱਜ ਸਾਡੇ ਦੇਸ਼ ਦੀ ਬਹੁਤ ਹੀ ਮਹਾਨ ਸ਼ਖਸੀਅਤ ਬਾਬਾ Bhim Rao Ambedkar ਜੀ ਦੇ ਜਯੰਤੀ ਦੇ ਮੌਕੇ ਦੇ ਉੱਤੇ ਜਿਹੜਾ ਸਾਡੇ ਸਾਥੀਆਂ ਵੱਲੋਂ ਇਹ ਬਾਈਕ ਰੈਲੀ ਦਾ ਜੋ ਇੱਥੇ ਆਯੋਜਨ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਕਿਉਂਕਿ ਜਿਨ੍ਹਾਂ ਮਹਾਂਪੁਰਸ਼ਾਂ ਕਰਕੇ ਅੱਜ ਦਲਿਤਾਂ ਨੂੰ, ਕੁਚਲੇ ਹੋਏ ਲੋਕਾਂ ਨੂੰ ਅਧਿਕਾਰ ਮਿਲੇ ਹਨ, ਬਰਾਬਰੀ ਦੇ ਅਧਿਕਾਰ ਮਿਲੇ ਹਨ, ਉਹਨਾਂ ਨੇ ਬਹੁਤ ਵੱਡੀ ਸੋਚ ਰੱਖੀ, ਕਿਉਂਕਿ ਇਹਨਾਂ ਸਾਲਾਂ ਬਾਅਦ ਅਸੀਂ ਦੇਖਦੇ ਹਾਂ ਕਿ ਹਾਲੇ ਵੀ ਕੁਝ ਪ੍ਰਾਪਤੀਆਂ ਕਰਨੀਆਂ ਬਾਕੀ ਹਨ। ਸਾਡੇ ਸੁਖਵਿੰਦਰ ਸੁੱਖੀ ਜੀ ਹਮੇਸ਼ਾ ਹੀ ਵੱਧ ਚੜ੍ਹ ਕੇ ਜਿਹੜਾ ਹੈ ਸਮਾਜ ਦੇ ਕੰਮਾਂ ਦੇ ਵਿੱਚ ਇਹ ਆਪਣਾ ਹਿੱਸਾ ਲੈਂਦੇ ਹਨ। ਔਰ ਮੈਂ ਸਮਝਦਾ ਕਿ ਆਹ ਜਿਹੜੀ ਬਾਈਕ ਰੈਲੀ ਹੈਗੀ, ਜਦੋਂ ਜਦੋਂ ਜਿੱਥੇ ਤੋਂ ਲੰਘੇਗੀ ਹੈ, ਕੁਦਰਤੀ ਤੌਰ ਦੇ ਉੱਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਆਉਂਦੀ ਆ ਕਿ ਇਹ ਰੈਲੀ ਕਿਸ ਵਾਸਤੇ ਕੱਢੀ ਜਾਂਦੀ ਹੈ। ਜਦੋਂ ਕੁਐਸਚਨ ਆਉਂਦਾ ਤਾਂ ਫਿਰ ਉਹਦਾ ਜਵਾਬ ਵੀ ਹੁੰਦਾ ਕਿ ਆਪਣੇ ਵੱਡੇ ਵਡੇਰਿਆਂ ਨੂੰ ਜਿਹੜੀ ਹੈਗੀ ਆ ਇੱਕ ਸ਼ਰਧਾਂਜਲੀ ਦੇ ਤੌਰ ਦੇ ਉੱਤੇ ਉਹਨਾਂ ਨੂੰ ਇੱਕ ਯਾਦ ਕਰਨ ਵਾਸਤੇ, ਤਾਂ ਕਿ ਉਹਨਾਂ ਦੇ ਬਾਰੇ ਜੋ ਉਹਨਾਂ ਨੇ ਉਪਲਬਧੀਆਂ ਕੀਤੀਆਂ, ਦੇਸ਼ ਨੂੰ ਰਸਤਾ ਦਿਖਾਇਆ, ਸੰਵਿਧਾਨ ਦੀ ਰਚਨਾ ਕੀਤੀ, ਔਰ ਅੱਜ ਵੀ ਜਿਹੜਾ ਹੈ ਪੂਰਾ ਦੇਸ਼ ਉਸ ਸੰਵਿਧਾਨ ਦੇ ਮੁਤਾਬਿਕ ਚੱਲ ਰਿਹਾ। ਤਾਂ ਇਹ ਜਿਹੜੀ ਹੈਗੀ ਆ ਲੋਕਾਂ ਨੂੰ ਇੱਕ ਜਾਣਕਾਰੀ ਮਿਲਦੀ ਹੈ, ਇੱਕ ਪਹਿਚਾਣ ਮਿਲਦੀ ਹੈ, ਔਰ ਐਸੇ ਨੌਜਵਾਨ ਅੱਗੇ ਵੱਧ ਚੜ੍ਹ ਕੇ ਇਹੋ ਜਿਹਾ ਕੰਮ ਕਰਦੇ ਰਹਿਣ, ਸਾਡਾ ਸਹਿਯੋਗ ਹਮੇਸ਼ਾ ਇਹਨਾਂ ਦੇ ਨਾਲ ਰਹੇਗਾ ਜੀ। ਜੈ ਭੀਮ, ਜੈ ਭਾਰਤ।